ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਮਰੀਕਾ ਦੇ ਵਿੱਚ ਪ੍ਰੈਜ਼ੀਡੈਂਟ ਟਰੰਪ ਦੀ ਐਡਮਿਨਿਸਟ੍ਰੇਸ਼ਨ ਆ ਚੁੱਕੀ ਹੈ ਔਰ ਜਦੋਂ ਵੀ ਸਰਕਾਰਾਂ ਬਦਲਦੀਆਂ, ਇੱਕ ਵਾਰ ਮਸਲਾ ਫਿਰ ਖਾਲਿਸਤਾਨ ਦਾ ਮਸਲਾ ਫਿਰ ਜਰਾ ਦੁਬਾਰਾ ਦੱਸਣਾ ਪੈਂਦਾ ਹੈ। ਔਰ ਇਹ ਜਦੋਜਹਿਦ 20 ਜਨਵਰੀ ਤੋਂ ਸ਼ੁਰੂ ਹੋ ਚੁੱਕੀ ਹੈ। ਔਰ ਸਵਾਲ ਹੈ ਕਿ ਸਿੱਖ ਪੰਥ ਤੇ ਕਾਤਲ ਭਾਰਤੀ ਹਿੰਦੁਸਤਾਨ ਹਕੂਮਤ ਦੇ ਵਿੱਚ ਰੌਲਾ ਕੀ ਹੈ? On 26th January 1950, the Indian Constitution labeled Sikhs as Hindus ਔਰ ਮਸਲਾ ਸ਼ੁਰੂ ਹੋ ਗਿਆ ਸੀ, ਜੰਗ ਸ਼ੁਰੂ ਹੋ ਗਈ ਸੀ। ਜਿੱਥੇ ਅਸੀਂ ਇੱਥੇ 26 ਜਨਵਰੀ ਨੂੰ ਭਾਰਤੀ ਕਾਤਲ ਅੰਬੈਸੀਆਂ ਵਾਸ਼ਿੰਗਟਨ ਡੀਸੀ, ਸੈਨ ਫਰਾਂਸਿਸਕੋ, ਕੈਨੇਡਾ ਦੇ ਵਿੱਚ ਟੋਰਾਂਟੋ, ਆਟਵਾ, ਵੈਂਕੂਵਰ, ਯੂਕੇ, ਇਟਲੀ, ਆਸਟ੍ਰੇਲੀਆ ਤੇ ਨਿਊਜ਼ੀਲੈਂਡ ਦੇ ਵਿੱਚ ਖਾਲਿਸਤਾਨ ਦੇ ਝੰਡੇ ਚੜਾਵਾਂਗੇ to show President Trump that the issue between Sikhs and this Indian regime is about the religious persecution and the political opinion. The issue is Punjab is not India, Sikhs are not Hindus. ਔਰ ਇਹੀ ਪ੍ਰੈਜ਼ੀਡੈਂਟ ਟਰੰਪ ਦੇ ਕੰਨਾਂ ਤੱਕ ਆਵਾਜ਼ ਪਹੁੰਚਾਉਣ ਲਈ ਅੱਜ ਪੰਜਾਬ ਦੇ ਵਿੱਚ ਫਰੀਦਕੋਟ, ਜਿੱਥੇ ਬੁੱਚੜ ਬੇਅੰਤੇ ਦੇ ਰਾਹ ਤੇ ਚੱਲਣ ਵਾਲਾ ਭਗਵੰਤ ਮਾਨ ਪਹੁੰਚ ਰਿਹਾ ਹੈ, ਰੇਲਵੇ ਸਟੇਸ਼ਨ ਫਰੀਦਕੋਟ, ਨਹਿਰੂ ਸਟੇਡੀਅਮ, ਖਾਲਿਸਤਾਨ ਦੇ ਝੰਡੇ ਚੜਾ ਦਿੱਤੇ ਗਏ ਹੈ। ਸੁਨੇਹਾ ਦਿੱਤਾ, ਸਿੱਖ ਹਿੰਦੂ ਨਹੀਂ। ਔਰ ਇਹ ਸੁਨੇਹਾ ਟਰੰਪ ਐਡਮਿਨਿਸਟ੍ਰੇਸ਼ਨ ਤੱਕ ਪਹੁੰਚਣਾ ਚਾਹੀਦਾ ਹੈ। 26 ਜਨਵਰੀ ਨੂੰ ਪੰਜਾਬ ਦੇ ਨੌਜਵਾਨ ਤੇ ਕਿਸਾਨ ਜਿਹੜੇ ਸੜਕਾਂ ਤੇ ਬੈਠੇ ਹੈ, ਫਰੀਦਕੋਟ, ਅੰਮ੍ਰਿਤਸਰ, ਗੁਰਦਾਸਪੁਰ, ਜਿੱਥੇ ਜਿੱਥੇ ਡੀਸੀ ਆਫਿਸ ਹੈ, ਕਾਤਲ ਤਿਰੰਗੇ ਝੜਨਗੇ। ਤੁਸੀਂ ਆਪਣਾ ਖਾਲਿਸਤਾਨ ਦਾ ਝੰਡਾ ਚੜਾਉਣਾ ਹੈ and let the world know Sikhs are not Hindus, Punjab is not India. ਔਰ ਅਸੀਂ ਖਾਲਿਸਤਾਨ ਤੱਕ ਜੰਗ ਜਾਰੀ ਰੱਖਾਂਗੇ। ਭਗਵੰਤ ਮਾਨ, ਬੇਅੰਤੇ ਦੇ ਰਾਹ ਤੇ ਚੱਲਣ ਵਾਲਿਆਂ ਦਾ ਹਸ਼ਰ ਬੇਅੰਤੇ ਵਰਗਾ ਹੁੰਦਾ ਹੈ। ਅਸੀਂ ਸ਼ਹੀਦ ਦਿਲਾਵਰ ਦੇ ਰਾਹ ਤੇ ਚੱਲਣ ਵਾਲੇ ਨੌਜਵਾਨਾਂ ਨੂੰ ਸੁਨੇਹਾ ਦਿੰਦੇ ਆ, ਲੱਕ ਦੇ ਉੱਤੇ ਬੰਬ ਨਹੀਂ ਬੰਨ੍ਹਣਾ, ਹੱਥ ਵਿੱਚ ਤਿਰੰਗਾ ਨਹੀਂ ਫੜਨਾ, ਹੱਥ ਵਿੱਚ ਖਾਲਿਸਤਾਨ ਦਾ ਝੰਡਾ ਫੜਨਾ ਹੈ ਤੇ ਝੰਡਾ ਹਰ ਡੀਸੀ ਆਫਿਸ ਦੇ ਉੱਤੇ ਚੜਾ ਦਿਓ and let the Trump administration hear that Punjab wants independence, Punjab is not India and Sikhs are not Hindus.
ਨਾਲ ਆ ਬਾਈ ਓਏ, ਨਾਲ ਆ, ਅਫਸਰਾਂ ਨੇ ਆਉਣਾ ਮੁੜ ਕੇ ਤੇਰੇ ਤੇ ਆ ਜਾਣਾ।
Back side.
ਪੱਥਰ ਪਾ ਦੇਣਾ ਬਣਾ ਕੇ ਵੀਡੀਓ ਬਾਹਰੋਂ। ਕਿੰਨੇ? ਪੰਨੂ ਨੇ।
ਕਿੰਨੇ ਵਜੇ?
ਜਦੋਂ ਫੋਨ ਕੀਤਾ ਮੈਂ 5-10 ਮਿੰਟ ਪਹਿਲਾਂ ਹੀ ਗੱਲ ਭਾਜੀ।
ਉਹ ਮੇਰਾ ਤੇ ਕੀ ਇਹਦੀ ਗਵਾਹੀ ਹੁੰਦੀ ਆ, ਇਹਨੂੰ ਤਾਂ ਨਾ।
ਪੇਂਟ ਲੈ ਆਉਂਦੇ ਆ ਜੀ।
ਕਿੱਥੇ ਪੇਂਟ?
ਜਿੱਥੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਤਿਰੰਗਾ ਲਹਿਰਾਉਣ ਦੀ ਰਸਮ ਅਦਾ ਕਰਨੀ, ਪਰ ਉਸ ਤੋਂ ਪਹਿਲਾਂ ਇੱਕ ਵੱਡੀ ਗਤੀਵਿਧੀ ਸਾਮ੍ਹਣੇ ਆਈ ਕਿ ਖਾਲਿਸਤਾਨ ਜਿੰਦਾਬਾਦ ਦੇ ਝੰਡੇ ਲਗਾਏ ਗਏ।
ਇਹਦਾ ਜੀ ਜਿਹੜਾ ਵੈਨਿਊ ਜਿਹੜਾ ਹੈਗਾ ਉਹ ਦੂਸਰਾ ਵਾ ਤੇ ਜਿੱਥੇ ਖਾਲਿਸਤਾਨ ਜਾਂ SFJ ਦੇ ਲਿਖਿਆ ਗਿਆ ਉਹ ਦੂਸਰਾ ਹੈਗਾ, ਵੈਨਿਊ ਤੋਂ ਥੋੜਾ ਜਿਹਾ ਦੂਰ ਹੈਗਾ। ਤੇ ਇੱਥੇ ਲਿਖਿਆ SFJ ਦਾ ਲਿਖਿਆ, ਖਾਲਿਸਤਾਨ ਜਿੰਦਾਬਾਦ ਲਿਖਿਆ। ਅਸੀਂ ਉਹ ਜਾਣੀ ਕਿ ਮੌਕੇ ਤੇ ਆਏ ਆ, ਵੇਖਿਆ ਤੁਰੰਤ। ਹੁਣ ਅਸੀਂ ਉਹਦੇ ਤੇ ਇੱਕ FIR lodge ਕਰਨ ਲੱਗੇ ਆ। ਤੇ ਸੈਕੰਡਲੀ ਇਹ ਚੀਜ਼ ਜਿਹੜੀ ਹੈਗੀ ਆ, ਅਸੀਂ ਹੁਣ ਉਸ ਚੀਜ਼ ਨੂੰ ਗ੍ਰੈਵਿਟੀ ਨੂੰ ਟੇਕ ਕੇਅਰ ਵੀ ਕਰ ਰਹੇ ਆ, ਬਟ ਇਹ ਵੈਨਿਊ ਤੋਂ ਨਹੀਂ ਹੈ, ਵੈਨਿਊ ਤੋਂ ਥੋੜਾ ਦੂਰ ਹੈ।
ਸਰ, ਜਿਸ ਤਰ੍ਹਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਇੱਥੇ ਵਿਜ਼ਿਟ ਕਰਨਾ ਸੀ, ਪਰ ਉਸ ਤੋਂ ਪਹਿਲਾਂ ਕੜੇ ਸੁਰੱਖਿਆ ਪ੍ਰਬੰਧ ਕੀਤੇ ਗਏ ਸੀ। ਗੱਲ ਕਰੀਏ ਤਾਂ 2 ਦਿਨ ਪਹਿਲਾਂ ADGP ਸਾਹਿਬ ਵੱਲੋਂ ਵੀ ਜਿਹੜਾ ਇੱਥੇ ਸੁਰੱਖਿਆ ਦੇ ਮੱਦੇਨਜ਼ਰ ਜਿਹੜੇ ਮੁਆਇਨਾ ਕੀਤਾ ਗਿਆ ਸੀ, ਪਰ ਉਸ ਦੇ ਬਾਵਜੂਦ ਇੱਕ ਵੱਡੀ ਚੂਕ ਜਿਹੜੀ ਸਾਹਮਣੇ ਆਈ।
ਨਹੀਂ, ਇਦਾਂ ਨਹੀਂ ਜੀ, ਤੇ ਮੈਂ ਫਿਰ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਚੂਕ ਵਾਲੀ ਗੱਲ ਨਹੀਂ। ਜਿੱਥੇ ਵੈਨਿਊ ਹੈਗਾ ਉੱਥੇ ਕੁਝ ਇਦਾਂ ਦਾ ਨਹੀਂ ਹੋਇਆ ਹੈਗਾ। ਸਾਡਾ ਵੈਨਿਊ ਅੰਦਰ ਆ, ਉੱਥੇ ਸਾਡੀ ਗਾਰਡ ਵੀ ਲੱਗੀ ਹੈ, ਉੱਥੇ ਸਾਰਾ ਅਸੀਂ ਜਾਣੀ ਕਿ 24/7 ਗਾਰਡ ਲੱਗੀ ਹੋਈ ਹੈ। ਉਹਦੇ ਉਹਦੇ ਉਸ ਕੰਪਾਊਂਡ 'ਚ ਜਿੱਥੇ ਇਹ ਫੰਕਸ਼ਨ ਹੋਣਾ, ਉੱਥੇ ਇਦਾਂ ਦਾ ਕੁਝ ਨਹੀਂ ਹੈ। ਇਹ ਉਸ ਤੋਂ ਬਾਹਰ ਹੈ, ਥੋੜਾ ਦੂਰ ਹੈ, ਜਿੱਥੇ ਇਹ ਇੱਥੇ ਹੋਇਆ ਹੈਗਾ।
ਸਰ, ਖਾਲਸਤਾਨੀ ਸਮਰਥਕ ਗੁਰਪਤਵੰਤ ਸਿੰਘ ਪੰਨੂ ਵੱਲੋਂ ਇੱਕ ਵੀਡੀਓ ਵੀ ਜਿਹੜੀ ਸੋਸ਼ਲ ਮੀਡੀਆ ਤੇ ਪਾਈ ਗਈ ਸੀ, ਜਿਸ ਵਿੱਚ ਜ਼ਿੰਮੇਵਾਰੀ ਲਈ ਕਿ ਇਹ ਝੰਡੇ ਜਿਹੜੇ ਅਸੀਂ ਲਹਿਰਾਏ ਨੇ। ਇਸ ਤੋਂ ਇਲਾਵਾ ਇੱਕ ਹੋਰ ਵੈਨਿਊ ਜਿੱਥੇ ਰੇਲਵੇ ਸਟੇਸ਼ਨ ਵੀ ਦੱਸਿਆ ਜਾ ਰਿਹਾ। ਕੀ ਪੁਲਿਸ ਦੀ ਨਜ਼ਰ 'ਚ ਇਹ ਚੀਜ਼ਾਂ ਪਹਿਲਾਂ ਨਹੀਂ ਆਈਆਂ? ਕਿਉਂਕਿ ਵੀਡੀਓ ਆਉਣ ਤੋਂ ਬਾਅਦ ਜਿਹੜਾ ਪ੍ਰਸ਼ਾਸਨ ਹਰਕਤ 'ਚ ਆਇਆ।
ਨਹੀਂ, ਇਹ ਐਲੀਮੈਂਟ ਆਫ ਸਰਪ੍ਰਾਈਜ਼ ਉਹਦੇ ਕੋਲ ਹੋਣਾ ਜੀ। ਅਸੀਂ ਤੇ ਫਿਰ ਜਿਉਂ ਹੀ ਸਾਨੂੰ ਪਤਾ ਲੱਗਾ ਸੀ ਤੁਰੰਤ ਇਹ ਜਿਹਨੂੰ ਕੀ ਕਹਿੰਦੇ ਇਸ ਚੀਜ਼ 'ਚ ਹੈਗੇ ਆ। ਜਿੱਥੇ ਜਿੱਥੇ ਅਸੀਂ ਦੇਖੋ ਇਹ ਫੰਕਸ਼ਨ ਦੇ ਚੱਲਦੇ ਵੈਸੇ ਵੀ ਸਾਡੀਆਂ ਗਾਰਦਾਂ ਥਾਣਿਆਂ ਤੇ ਆਫਿਸਿਸ 'ਚ ਹੋਰ ਲੱਗੀਆਂ, ਉੱਥੇ ਇੰਜ ਦਾ ਕੁਝ ਨਹੀਂ ਹੋਇਆ। ਇਹਨੇ ਇੱਕ ਕੋਈ ਦੂਰ ਸਪੌਟ ਲੱਭ ਕੇ ਇਹ ਜੋ ਕੀਤਾ ਹੈਗਾ, ਬਟ ਅਸੀਂ ਹੁਣ ਉਹਦੇ ਤੇ ਖਿਲਾਫ ਕਾਰਵਾਈ ਕਰ ਰਹੇ ਹਾਂ।